ਬਠਿੰਡਾ ਦੇ ਡੱਬਵਾਲੀ ਰੋਡ ਕ੍ਰਿਸ਼ੀ ਵਿਗਿਆਨ ਕੇਂਦਰ ਵਿਖੇ ਕਰਵਾਇਆ ਗਿਆ ਇੱਕ ਰੋਜ਼ਾ ਪਰਾਲੀ ਪ੍ਰਬੰਧਨ ਸੰਬੰਧੀ ਕਿਸਾਨ ਮੇਲਾ ਅਤੇ ਵੱਡੀ ਗਿਣਤੀ ਵਿੱਚ ਕਿਸਾਨਾਂ ਅਤੇ ਕਿਸਾਨ ਬੀਬੀਆਂ ਵੱਲੋਂ ਇਹਦੇ ਵਿੱਚ ਭਰੀ ਆਪਣੀ ਹਾਜ਼ਰੀ। ਬਠਿੰਡਾ ਦੇ ਡੱਬਵਾਲੀ ਰੋਡ ਤੇ ਕ੍ਰਿਸ਼ੀ ਵਿਗਿਆਨ ਕੇਂਦਰ ਵਿਖੇ ਪਰਾਲੀ ਦੀ ਸਾਂਭ ਸੰਭਾਲ ਸੰਬੰਧੀ ਇੱਕ ਰੋਜ਼ਾ ਕਿਸਾਨ ਮੇਲਾ ਕਰਵਾਇਆ ਗਿਆ। ਇੱਥੇ ਕਿਸਾਨਾਂ ਨੂੰ ਪਰਾਲੀ ਦੀ ਸਾਂਭ ਸੰਭਾਲ ਸੰਬੰਧੀ ਜਾਗਰੂਕ ਕੀਤਾ ਗਿਆ ਅਤੇ ਇੱਥੇ ਇਸ ਮੇਲੇ ਦੇ ਵਿੱਚ ਕੁਝ ਆਪਣਾ ਸਟਾਲਾਂ ਵੀ ਜੋ ਕਿਸਾਨ ਬੀਬੀਆਂ ਵੱਲੋਂ ਇੱਥੇ ਸਿਖਲਾਈ ਕੀਤੀ ਹੈ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਅੰਦਰ, ਉਹ ਇਹਨਾਂ ਵੱਲੋਂ ਇੱਥੇ ਆਪਣੀਆਂ ਸਟਾਲਾਂ ਲਗਾ ਕੇ ਆਪਣਾ ਸਮਾਨ ਦੀ ਵੀ ਇੱਥੇ ਆਪਣਾ ਪ੍ਰਦਰਸ਼ਨੀ ਲਗਾਈ ਗਈ। ਅਤੇ ਇਸ ਮੌਕੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਡਾਕਟਰਾਂ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਿਆਲੀ ਪਰਸੈਂਟ ਕਿਸਾਨਾਂ ਨੂੰ ਜੋ ਸਾਡੇ ਵੱਲੋਂ ਸਿਖਲਾਈ ਦਿੱਤੀ ਗਈ ਹੈ ਜਾਂ ਅਸੀਂ ਇਹਨਾਂ ਕਿਸਾਨਾਂ ਨੂੰ ਜਾਗਰੂਕ ਕੀਤਾ ਗਿਆ, ਉਹ ਪਰਾਲੀ ਹੁਣ ਜਲਾਉਣੋਂ ਹਟ ਗਏ ਹਨ ਅਤੇ ਬਾਕੀਆਂ ਨੂੰ ਉਹਨਾਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਆ ਕਿ ਕਿਸਾਨ ਪਰਾਲੀ ਨਾ ਜਲਾਉਣ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਡੱਬਵਾਲੀ ਰੋਡ ਕ੍ਰਿਸ਼ੀ ਵਿਗਿਆਨ ਕੇਂਦਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਪਰਾਲੀ ਦੀ ਸਾਂਭ ਸੰਭਾਲ ਸੰਬੰਧੀ ਇੱਥੇ ਇੱਕ ਕਿਸਾਨ ਮੇਲਾ ਕਰਵਾਇਆ ਗਿਆ ਤੇ ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਕਿਸਾਨਾਂ ਅਤੇ ਕਿਸਾਨ ਬੀਬੀਆਂ ਵੱਲੋਂ ਆਪਣੀ ਹਾਜ਼ਰੀ ਭਰੀ ਗਈ।
ਅ, ਮੇਰਾ ਨਾਮ doctor Gurdeep Singh, deputy director K V K Bathinda.
ਕੀ ਅੱਜ ਦੇ ਪ੍ਰੋਗਰਾਮ ਬਾਰੇ, ਕਿਸ ਤਰ੍ਹਾਂ ਕਿਸਾਨਾਂ ਨੂੰ ਅਵੇਅਰ ਕੀਤਾ ਗਿਆ ਔਰ ਕੀ ਨਵੀਂ ਤਕਨੀਕ ਲੈ ਕੇ ਆਏ ਹੋ?
ਹਾਂਜੀ, ਇਹ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਕੋਲੇ ਪ੍ਰੋਜੈਕਟ ਚੱਲ ਰਿਹਾ ਇੱਕ ਪਰਾਲੀ ਪ੍ਰਬੰਧਨ ਦਾ, ਉਹਦੇ ਤਹਿਤ ਅਸੀਂ ਵੱਖ-ਵੱਖ ਗਤੀਵਿਧੀਆਂ ਜਿਹੜੀਆਂ ਹਰ ਸਾਲ ਕਰਦੇ ਹਾਂ। ਪਿੰਡਾਂ ਦੇ ਵਿੱਚ ਜਿਹੜਾ ਕਿਸਾਨਾਂ ਨੂੰ ਪਰਾਲੀ ਪ੍ਰਬੰਧਨ ਬਾਰੇ ਜਾਗਰੂਕ ਕਰਨਾ, ਬਲਾਕ ਪੱਧਰ ਦੇ ਕੈਂਪ ਲਾਉਣੇ ਆ। ਇਸ ਤਰ੍ਹਾਂ ਪਿੰਡਾਂ ਦੇ ਵਿੱਚ ਜਿਹੜੀਆਂ ਵੱਖ-ਵੱਖ ਤਕਨੀਕਾਂ ਨੇ ਪਰਾਲੀ ਪ੍ਰਬੰਧਨ ਦੀਆਂ, ਜਿਵੇਂ ਸੁਪਰ ਸੀਡਰ ਹੈ, ਹੈਪੀ ਸੀਡਰ ਹੈ ਜਾਂ ਸਰਫੇਸ ਸੀਡਰ ਹੈ, ਜਾਂ ਪਰਾਲੀ ਨੂੰ ਆਪਾਂ ਜਿਹੜਾ ਹੈਗਾ ਅ, ਉਲਟਾਵੇਂ ਹਲਾਂ ਨਾਲ ਖੇਤ ਦੇ ਵਿੱਚ ਸੰਭਾਲਣਾ ਹੈ, ਉਹਨਾਂ ਬਾਰੇ ਕਿਸਾਨਾਂ ਨੂੰ ਜਿਹੜਾ ਜਾਗਰੂਕ ਕਰਦੇ ਆ। ਫਿਰ ਉਸ ਤੋਂ ਇਲਾਵਾ ਜਿਹੜਾ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀਆਂ ਵਾਲ ਪੇਂਟਿੰਗ ਨੇ ਜਾਂ ਸਲੋਗਨ ਰਾਈਟਿੰਗ ਆ, ਉਹ ਕਰਾਉਣੇ ਆ, ਸਕੂਲਾਂ ਦੇ ਵਿੱਚ ਕੰਪੀਟੀਸ਼ਨ ਕਰਾਉਣੇ ਆ, ਕਾਲਜਾਂ ਦੇ ਵਿੱਚ ਜਿਹੜੇ ਹੈਗੇ ਨੇ ਪ੍ਰੋਗਰਾਮ ਕਰਦੇ ਆ। ਉਹਦੇ ਤਹਿਤ ਹੀ ਜਿਹੜਾ ਇੱਕ ਇਹ ਜ਼ਿਲ੍ਹਾ ਪੱਧਰੀ ਅ, ਕਿਸਾਨ ਮੇਲਾ ਪਰਾਲੀ ਪ੍ਰਬੰਧਨ ਬਾਰੇ ਉਹ ਲਗਾਇਆ ਗਿਆ। ਇਹਦਾ ਜਿਹੜਾ ਮੁੱਖ ਮਕਸਦ ਹੈ ਕਿਸਾਨਾਂ ਨੂੰ ਜਿਹੜਾ ਅ, ਤਕਨੀਕੀ ਜਾਣਕਾਰੀ ਦੇ ਕੇ ਉਹਨਾਂ ਨੂੰ ਪਰਾਲੀ ਪ੍ਰਬੰਧਨ ਦੇ ਕੀ ਫਾਇਦੇ ਨੇ, ਕਿਸ ਤਰ੍ਹਾਂ ਪਰਾਲੀ ਪ੍ਰਬੰਧਨ ਨਾਲ ਜ਼ਮੀਨ ਦੀ ਸਿਹਤ ਦੇ ਵਿੱਚ ਸੁਧਾਰ ਹੁੰਦਾ ਹੈ, ਕਿਸ ਤਰ੍ਹਾਂ ਜਿਹੜਾ ਹੈਗਾ ਮਾੜੇ ਪਾਣੀਆਂ ਦਾ ਜਿਹੜਾ ਅਸਰ ਹੈ ਪਰਾਲੀ ਨੂੰ ਜਦੋਂ ਖੇਤ ਦੇ ਵਿੱਚ ਸੰਭਾਲਦੇ ਆ ਉਹ ਘਟਦਾ ਹੈ, ਕਿਸ ਤਰ੍ਹਾਂ ਜ- ਜਿਹੜੀ ਜ਼ਮੀਨ ਦੀ ਸਿਹਤ ਸੁਧਰਦੀ ਹੈ, ਉਹਦੇ ਬਾਰੇ ਕਿਸਾਨਾਂ ਨੂੰ ਜਿਹੜਾ ਜਾਗਰੂਕ ਕੀਤਾ ਜਾਂਦਾ।
ਕਿੰਨਾ ਅਵੇਅਰ ਹੋਇਆ ਕਿਸਾਨ ਪਹਿਲਾਂ ਨਾਲੋਂ, ਕੀ ਲੱਗ ਰਿਹਾ ਤੁਹਾਨੂੰ ਪਿਛਲੇ ਡਾਟੇ ਦੀ ਗੱਲ ਕੀਤੀ ਜਾਵੇ?
ਅ, ਜਿਹੜਾ ਸਾਡਾ ਡਾਟਾ ਹੈਗਾ ਉਹ ਅਸੀਂ ਤਕਰੀਬਨ ਹਰ ਸਾਲ ਸਰਵੇ ਕਰਦੇ ਹਾਂ, ਤਾਂ ਪਿ- ਜਿੰਨ ਅ, ਪਿਛਲੇ ਪੰਜ ਛੇ ਸਾਲਾਂ ਤੋਂ ਲਗਾਤਾਰ ਪਰਾਲੀ ਪ੍ਰਬੰਧਨ ਦੇ ਅਧੀਨ ਜਿਹੜਾ ਹੈਗਾ ਏਰੀਆ ਉਹ ਵੱਧਦਾ ਜਾ ਰਿਹਾ ਹੈਗਾ। ਜਿਹੜਾ ਇਸ ਸਾਲ ਦਾ ਸਾਡਾ ਸਰਵੇ ਆ, ਉਹਦੇ ਮੁਤਾਬਕ ਅਸੀਂ ਤਕਰੀਬਨ ਬਿਆਲੀ ਪਰਸੈਂਟ ਕਿਸਾਨ ਇਸ ਤਰ੍ਹਾਂ ਦੇ ਨੇ ਆਪਣੇ ਜ਼ਿਲ੍ਹੇ ਦੇ ਜਿਨ੍ਹਾਂ ਨੇ ਪੂਰੇ ਤੌਰ ਤੇ ਪਰਾਲੀ ਦਾ ਪ੍ਰਬੰਧਨ ਕੀਤਾ ਹੈ। ਉਸ ਤੋਂ ਇਲਾਵਾ ਜਿਹੜਾ ਪੱਚੀ ਤੀਹ ਪਰਸੈਂਟ ਕਿਸਾਨ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੇ ਪਾਰਸ਼ਲ ਜਿਹੜਾ ਪਰਾਲੀ ਦਾ ਪ੍ਰਬੰਧਨ ਕੀਤਾ, ਵੀ ਲਾਈਨਾਂ ਨੇ ਜਿਹੜੀਆਂ ਉਹਨਾਂ ਨੂੰ ਮਚਾ ਕੇ ਪਰਾਲੀ ਦਾ ਪ੍ਰਬੰਧਨ ਜਿਹੜਾ ਕੀਤਾ ਹੈ। ਤੇ ਹੌਲੀ ਹੌਲੀ ਜਿਹੜਾ ਇਸ ਪਾਸੇ ਰੁਝਾਨ ਆ ਕਿਸਾਨਾਂ ਦਾ ਉਹ ਵੱਧਦਾ ਜਾ ਰਿਹਾ ਹੈਗਾ।
ਡਾਕਟਰ ਕਰਮਜੀਤ ਸਿੰਘ ਸੇਖੋਂ, ਡਾਇਰੈਕਟਰ ਪੀਏਯੂ ਖੇਤਰੀ ਖੋਜ ਕੇਂਦਰ ਬਠਿੰਡਾ।
ਕਿਵੇਂ ਦੇਖਦੇ ਹੋ, ਕਿਸਾਨਾਂ ਨੂੰ ਕਿਵੇਂ ਅਵੇਅਰ ਕੀਤਾ ਜਾ ਰਿਹਾ ਔਰ ਖਾਸ ਖਾਸ ਪ੍ਰੋਗਰਾਮ ਕੀ ਰਿਹਾ?
ਅ, ਬਹੁਤ ਵਧੀਆ ਉਪਰਾਲਾ ਅ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕ੍ਰਿਸ਼ੀ ਕੇਂਦਰ ਕ੍ਰਿਸ਼ੀ ਵਿਗਿਆਨ ਕੇਂਦਰ ਬਠਿੰਡਾ ਵੱਲੋਂ ਜਿਹੜਾ ਇਹ ਕੀਤਾ ਗਿਆ ਹੈ ਪਰਾਲੀ ਪ੍ਰਬੰਧਨ ਬਾਰੇ, ਕਿਉਂਕਿ ਅ, ਆਪਾਂ ਦੇਖਦੇ ਹਾਂ ਕਿ ਪਿਛਲੇ ਅ, ਸਾਲਾਂ ਤੋਂ ਹੀ ਜਿਹੜਾ ਅ, ਸਾਡਾ ਯੂਨੀਵਰਸਿਟੀ ਦਾ ਵੀ, ਸਾਡੀ ਸਰਕਾਰਾਂ ਦਾ ਵੀ ਬਹੁਤ ਜ਼ੋਰ ਲੱਗਿਆ ਕਿ ਅਸੀਂ ਅ, ਕਿਵੇਂ ਨਾ ਕਿਵੇਂ ਜਿਹੜਾ ਪਰਾਲੀ ਦਾ ਪ੍ਰਬੰਧ ਕਰੀਏ। ਅਸੀਂ ਬਹੁਤ ਸਾਰੀਆਂ ਤਕਨੀਕਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਪਰਾਲੀ ਪ੍ਰਬੰਧ ਬਾਰੇ ਦਿੱਤੀਆਂ ਨੇ। ਅ, ਉਹਦਾ ਜਿਹੜਾ ਅਸੀਂ ਇੱਥੇ ਨੁਮਾਇਸ਼ ਵੀ ਜਿਹੜੀ ਕ੍ਰਿਸ਼ੀ ਵਿਗਿਆਨ ਕੇਂਦਰ ਵਿੱਚ ਲਗਾਈ ਗਈ ਹੈ, ਅ, ਜਿਹੜੇ ਜਿਹੜੇ ਵੀ ਢੰਗ ਤਰ- ਤਰੀਕੇ ਅਸੀਂ ਸੁਝਾਏ ਨੇ ਅ, ਕਿਸਾਨ ਵੀਰਾਂ ਨੂੰ, ਉਹ ਸਾਰੇ ਜਿਹੜਾ ਖੇਤ ਦੇ ਵਿੱਚ ਦਰਸਾਏ ਗਏ ਆ। ਤੇ ਅ, ਇਹ ਵਧੀਆ ਉਪਰਾਲਾ ਹੈਗਾ, ਕਿਉਂਕਿ ਪਰਾਲੀ ਪ੍ਰਬੰਧ ਬਿਨਾ ਜਿਹੜਾ ਅ, ਸਾਡਾ ਗੁਜ਼ਾਰਾ ਨਹੀਂ। ਖਾਸ ਕਰਕੇ ਇਸ- ਜੇ ਅਸੀਂ ਦੱਖਣੀ ਪੱਛਮੀ ਪੰਜਾਬ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜਾ ਅ, ਧਰਤੀ ਹੇਠਲਾ ਪਾਣੀ ਮਾੜਾ ਹੈ, ਜ਼ਮੀਨਾਂ ਦੀ ਜਿਹੜੀ ਉਪਜਾਊ ਸ਼ਕਤੀ ਵੈਸੇ ਹੀ ਘੱਟ ਹੈਗੀ ਹੈ। ਅ, ਤੇ ਅ, ਸਾਡਾ ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈਗਾ, ਅ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਤਿੰਨੇ ਚੀਜ਼ਾਂ ਅ, ਜੇਕਰ ਅਸੀਂ ਅਮ, ਜਿਹੜਾ ਪਰਾਲੀ ਦਾ ਪ੍ਰਬੰਧ ਅ, ਜਿਹੜਾ ਖੇਤ ਦੇ ਵਿੱਚ ਕਰਦੇ ਹਾਂ ਤਾਂ ਇਹ ਇਹਦੇ ਤੇ ਅਸੀਂ ਪਹਿਰਾ ਦੇ ਰਹੇ ਹੁੰਨੇ ਆ ਇਹਨਾਂ ਜਿਹੜੀ ਜਿਹੜਾ ਗੁਰਬਾਣੀ ਦਾ ਜਿਹੜਾ ਵਾਕ ਹੈ। ਤੇ ਇਸ ਕਰਕੇ ਸਾਨੂੰ ਅ, ਜ਼ਰੂਰ ਅ, ਜਿਹੜਾ ਇਹਦੇ ਇਹ ਇਹਦੀ ਜਿਹੜੀ ਅ, ਜਿਹੜੀਆਂ ਇਹਦੀਆਂ ਜਿਹੜੇ ਲਾਭ ਨੇ, ਜਿਹੜੀਆਂ ਇਹਦੀਆਂ ਅ, ਜਿਹੜੇ ਸਾਨੂੰ ਸਮੱਸਿਆਵਾਂ ਤੋਂ ਪਾਸੇ ਹਟ ਕੇ ਜਿਹੜੇ ਲਾਭ ਨੂੰ ਅ, ਜਿਹੜਾ ਅ, ਅ, ਵੇਖ ਕੇ ਸਾਨੂੰ ਜਿਹੜੀ ਪਰਾਲੀ ਦਾ ਪ੍ਰਬੰਧ ਜਿਹੜਾ ਕਰਨਾ ਚਾਹੀਦਾ, ਤਾਂ ਕਿ ਅਸੀਂ ਅ, ਆਉਣ ਵਾਲੀਆਂ ਪੁਸ਼ਤਾਂ ਦੇ ਵਾਸਤੇ ਵਧੀਆ ਜ਼ਮੀਨ ਜਿਹੜੀ ਛੱਡ ਸਕੀਏ, ਅ, ਪਾਣੀ ਦੀ ਸੰਭਾਲ ਜਿਹੜੀ ਅਸੀਂ ਵਧੀਆ ਕਰ ਸਕੀਏ ਤੇ ਅਤੇ ਜਿਹੜੇ ਅਸੀਂ ਮੇਨ ਗੱਲ ਜਿਹੜੀ ਵਾਤਾਵਰਣ ਦੇ ਪ੍ਰਦੂਸ਼ਣ ਅ, ਤੋਂ ਅਸੀਂ ਜਿਹੜਾ ਬਚ ਸਕੀਏ।